ਇਹ 13 ਕਿਸਾਨ ਜਥੇਬੰਦੀਆਂ ਜਿਹੜੀਆਂ ਜਾ ਰਹੀਆਂ ਦਿੱਲੀ ਦੀਆਂ ਬਰੂਹਾਂ ਤੇ ਪਹੁੰਚਣ ਲਈ ਜੱਦੋ-ਜਹਿਦ ਕਰ ਰਹੀਆਂ, ਸਾਡੇ ਕਿਸਾਨ ਜ਼ਖਮੀ ਵੀ ਹੋਏ ਆ। ਕਿਸਾਨੀ ਸਾਡੀ ਹਰ ਰੋਜ਼ ਡੁੱਬਦੀ ਜਾ ਰਹੀ ਹੈ, ਪਾਣੀ ਸਾਡਾ ਖੋਹਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਕਿਸਾਨੀ ਘੋਲ ਚੱਲ ਰਿਹਾ। 13 ਕਿਸਾਨ ਜਥੇਬੰਦੀਆਂ ਪੰਜਾਬ ਦੀਆਂ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਜਿਹਦੇ ਵਿੱਚ ਸਾਡੇ ਆਗੂ ਸਾਹਿਬਾਨ ਸਰਦਾਰ ਸਰਜੀਤ ਸਿੰਘ ਜੀ ਫੂਲ, ਜਿਹੜੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਚੇਅਰਮੈਨ ਨੇ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ, ਅਤੇ ਸਰਦਾਰ ਸਰਵਣ ਸਿੰਘ ਜੀ ਪੰਧੇਰ ਸਾਹਿਬ ਅਤੇ ਦਰਜਾ ਬਦਰਜਾ ਸਾਰੀਆਂ ਹੀ ਜਥੇਬੰਦੀਆਂ ਲਗਾਤਾਰ ਕਿਸਾਨਾਂ ਦੀ ਲੜਾਈ ਲੜ ਰਹੀਆਂ MSP ਦੇ ਮੁੱਦੇ ਤੇ। ਜਿਹੜੀ ਕਿਸਾਨੀ ਸਾਡੀ ਹਰ ਰੋਜ਼ ਡੁੱਬਦੀ ਜਾ ਰਹੀ ਹੈ, ਪਾਣੀ ਸਾਡਾ ਖੋਹਿਆ ਜਾ ਰਿਹਾ, ਜਵਾਨੀ ਸਾਡੀ ਮਰ ਰਹੀ ਹੈ। ਕੋਈ ਵੀ ਕੰਪਨੀ ਮੋਬਾਇਲ ਬਣਾ ਦੇ ਜਾਂ ਪਾਣੀ ਤਿਆਰ ਕਰਕੇ ਬੋਤਲ ਦੇ ਦੇ, ਜਿਹੜਾ ਉਹਦੇ ਤੇ ਭਾਅ ਲਿਖਤਾ ਉਸੇ ਭਾਅ ਤੋਂ ਉਹ ਇੱਕ ਪੈਸਾ ਵੀ ਘੱਟ ਨਹੀਂ ਦਿੰਦੀ। ਕਿਸਾਨਾਂ ਦੇ ਨਾਲ ਹੀ ਇਸ ਤਰ੍ਹਾਂ ਮਤੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ, ਚਾਹੇ ਅਸੀਂ ਫਸਲਾਂ ਬੀਜ ਲਈਏ, ਚਾਹੇ ਫਲ ਲਾ ਲਈਏ। ਪਿਛਲੇ ਦਿਨੀਂ ਕਿਸਾਨਾਂ ਨੂੰ ਸੰਤਰੇ, ਕਿੰਨੂ ਸੜਕਾਂ ਤੇ ਰੋਲਣੇ ਪਏ, ਸਿੱਟਣੇ ਪਏ। ਮੂੰਗੀਆਂ ਨਾਲ ਵੀ ਇਸ ਤਰ੍ਹਾਂ ਹੋਇਆ। ਸਰ੍ਹੋਂ ਦਾ ਭਾਅ ਵੀ ਨਹੀਂ ਦਿੱਤਾ, ਕਣਕ ਦਾ ਵੀ ਨਹੀਂ ਉਸ ਤਰ੍ਹਾਂ ਸਾਨੂੰ ਭਾਅ ਮਿਲ ਰਿਹਾ, ਝੋਨੇ ਦਾ ਵੀ ਨਹੀਂ ਮਿਲ ਰਿਹਾ ਜਿਹੜਾ ਬਨਸਪਤੀ ਲਾਉਂਦੇ ਆ। MSP ਨੂੰ ਲਾਗੂ ਕਰਾਉਣ ਲਈ ਇਹ 13 ਕਿਸਾਨ ਜਥੇਬੰਦੀਆਂ ਜਿਹੜੀਆਂ ਜਾ ਰਹੀਆਂ ਦਿੱਲੀ ਦੀਆਂ ਬਰੂਹਾਂ ਤੇ ਪਹੁੰਚਣ ਲਈ ਜੱਦੋ-ਜਹਿਦ ਕਰ ਰਹੀਆਂ, ਸਾਡੇ ਕਿਸਾਨ ਜ਼ਖਮੀ ਵੀ ਹੋਏ ਆ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਪੰਜਾਬ ਵੱਲੋਂ, ਮੈਂ ਸੂਬਾ ਪ੍ਰਧਾਨ ਹੋਣ ਦੇ ਨਾਤੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਇਹਨਾਂ ਜਥੇਬੰਦੀਆਂ ਦਾ ਸਾਥ ਦੇਣਾ ਚਾਹੀਦਾ। ਜਿੰਨੀਆਂ ਵੀ ਸਾਡੀਆਂ ਜ਼ਿਲ੍ਹੇ ਦੀਆਂ ਇਕਾਈਆਂ, ਸਾਰਿਆਂ ਨੂੰ ਬੇਨਤੀ ਕਰਦਾ, ਬਰਨਾਲੇ ਜ਼ਿਲ੍ਹੇ ਵਾਲਿਆਂ ਨੂੰ, ਪਟਿਆਲੇ ਵਾਲਿਆਂ ਨੂੰ, ਮੋਗੇ ਵਾਲਿਆਂ ਨੂੰ, ਲੁਧਿਆਣੇ ਵਾਲਿਆਂ ਨੂੰ, ਬਠਿੰਡੇ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਹੈ, ਸੰਗਰੂਰ ਵਾਲਿਆਂ ਨੂੰ ਵੀ ਆਪਾਂ ਨੂੰ ਸਾਥ ਦੇਣਾ ਚਾਹੀਦਾ। ਆਪਾਂ ਨੂੰ ਉਹਨਾਂ ਬਾਰਡਰਾਂ ਤੇ, ਸ਼ੰਭੂ ਜਿਹੜਾ ਨੇੜੇ ਪੈਂਦਾ ਜਾਂ ਦੂਜੇ ਬਾਰਡਰ ਜਿਨ੍ਹਾਂ ਨੂੰ ਨੇੜੇ ਖਨੌਰੀ ਵਾਲਾ ਪੈਂਦਾ, ਉਹਦੇ ਤੇ ਆਪਾਂ ਨੂੰ ਪਹੁੰਚ ਕੇ ਇਹਨਾਂ ਕਿਸਾਨ ਜਥੇਬੰਦੀਆਂ ਦਾ ਸਾਥ ਦੇਣਾ ਚਾਹੀਦਾ ਕਿ ਅਸੀਂ ਤੁਹਾਡੇ ਨਾਲ ਹੈ। ਤੇ ਜਿਹੇ ਜਿਹੀ ਵੀ ਐਕਸ਼ਨ ਲੈਣਗੀਆਂ, ਸਾਥੋਂ ਸੀਨੀਅਰ ਨੇ, ਵੱਡੇ ਨੇ ਸਾਡੇ ਕਿਸਾਨ ਆਗੂ, ਕਿਉਂਕਿ ਪੁਰਾਣੇ ਜਰਨੈਲ ਨੇ, ਉਹਨਾਂ ਨੂੰ ਤਜਰਬਾ ਕਿਵੇਂ ਲੜਾਈ ਲੜੀ ਜਾਣੀ ਹੈ। ਤੇ ਅਸੀਂ ਉਹਨਾਂ ਦੇ ਨਾਲ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਪੰਜਾਬ ਤੁਹਾਡੇ ਨਾਲ ਖੜ੍ਹੀ ਹੈ, ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਚੱਲਾਂਗੇ। ਮੈਂ ਓਂਕਾਰ ਸਿੰਘ ਬਰਾੜ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।